जिन्ना ने ਸਾਡੀ ਮਿਹਨਤ ਨੂੰ ਜ਼ਾਇਆ ਨਹੀਂ ਜਾਣ ਦਿੱਤਾ ਜਿਨ੍ਹਾਂ ਨੇ ਵੇਖਿਆ ਕਿ ਅਸੀਂ ਨਵੀਂ ਸੋਚ ਵਾਲੇ ਬੰਦੇ ਨਿਵੇਕਲ ਕੰਮ ਕਰਨੇ ਚਾਹੁੰਦੇ ਆ ਉਹ ਪ੍ਰਾਣੀਆਂ ਰੀਤ ਰਵਾਜਾਂ ਤੋਂ ਉੱਪਰ ਉੱਠ ਕੇ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਲੋਕਾਂ ਨੇ ਸਾਡਾ ਸਾਥ ਦਿੱਤਾ ਔਰ ਸਾਡੇ ਚਾਰੇ ਉਮੀਦਵਾਰ ਪਾਰਟੀ ਨੇ ਮੈਨੂੰ ਸੱਤ ਦੀ ਜ਼ਿੰਮੇਵਾਰੀ ਸੌਂਪੀ ਸੀ ਜਿਹਦੇ ਵਿੱਚੋਂ ਚਾਰ ਉਮੀਦਵਾਰ ਅਸੀਂ ਜਿਤਾਏ ਐ ਔਰ ਮੈਂ ਧੰਨਵਾਦ ਕਰਦਾ ਹਾਂ ਸਾਰੀਆਂ ਭੈਣਾਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਅੱਜ ਅਸੀਂ ਇਕੱਠੇ ਹੋਏ ਹਾਂ ਇਹਨਾਂ ਦੀ ਬਦੌਲਤ ਹੈ ਇਹਨਾਂ ਨੇ ਜਿਹੜਾ ਪਿੰਡਾਂ ਵਿੱਚ ਕੰਮ ਕਰਿਆ ਜਿਹੜੀ ਮਿਹਨਤ ਕਰੀ ਹੈ ਔਰ ਪ੍ਰਮਾਤਮਾ ਇਹਨਾਂ ਨੂੰ ਚਾਰ ਚੰਦ ਲਗਾਵੇ ਇਹ ਦਿਨ ਰਾਤ ਐਦਾਂ ਹੀ ਮਿਹਨਤ ਕਰਦੇ ਰਹੇ ਲੋਕਾਂ ਦਾ ਸਾਥ ਇਹਨਾਂ ਨੂੰ ਮਿਲਦਾ ਰਹੇ ਛੂਬੀ ਦੇਖਿਆ ਗਿਆ ਜਿਹੜੇ ਛੋਟੇ ਘਰਾਂ ਦੇ ਨੀਚੋਂ ਹੋ ਕੇ ਘਰਾਂ ਜਿਹੜੇ ਅੱਜ ਉੱਪਰ ਆਏ ਨੇ 2027 ਦਾ ਚੋਣਾ ਅੱਗੇ ਨੇੜੇ ਹੈ ਨੇ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਨਹੀਂ ਸਰ ਦੇਖੋ ਲੋਕ ਕੋਲ ਨੂੰ ਹੀ ਵਿਅਕਤੀ ਨੂੰ ਪਿਆਰ ਕਰਨਗੇ ਜੋ ਦਿਲੋਂ ਸੱਚਾ ਹੈ ਜਿਹੜਾ ਦਿਲੋਂ ਹੀ ਝੂਠਾ ਹੈ ਫਰੇਬੀ ਹੈ ਉਹ ਇੱਕ ਦੋ ਦਿਨ ਹੀ ਟਿਕਦਾ ਉਹ ਜ਼ਿਆਦਾ ਟਾਈਮ ਨਹੀਂ ਟਿਕਦਾ ਮੈਂ ਆਪ ਮੇਰਾ ਕੋਈ ਖਾਨਦਾਨ ਵਿੱਚ ਦੇਖ ਲਓ ਕੋਈ ਰਾਜਨੀਤਿਕ ਪਿਛੋਕੜ ਨਹੀਂ ਹੈ ਆਸਟ੍ਰੇਲੀਆ ਦੀ ਪੜ੍ਹਾਈ ਛੱਡ ਕੇ ਆ ਕੇ ਉਰੇ ਅਸੀਂ ਵੀ ਸੱਚੇ ਬੰਦਿਆਂ ਨੂੰ ਲੈ ਕੇ ਜਾਣਾ ਔਰ ਸੱਚੇ ਤਨੋਂ ਮਨੋਂ ਤਨੋਂ ਕੰਮ ਕਰਿਆ ਮਿਹਨਤ ਕਰਿਆ ਭਾਈ ਕੋਈ ਵਿਅਕਤੀ ਬਾਹ ਖੜੀ ਕਰਕੇ ਕਹਦੇ ਜਿੱਥੇ ਮੇਰੀ ਡਿਊਟੀ ਵੀ ਨਹੀਂ ਸੀ ਮੈਂ ਨੇਮੋ ਧਰਮੀ ਕਹਿੰਦਾ ਮੈਂ ਇੱਕ ਉਥੇ ਇਹ ਨਹੀਂ ਕਿਹਾ ਵੀ ਕਾਂਗਰਸ ਨੂੰ ਵੋਟ ਨਹੀਂ ਪਾਉਣੀ ਇਹ ਨਹੀਂ ਕਿ ਆ ਵੀ ਉਹ ਤਾਂ ਆਪਰੇਸ਼ਨ ਕਰਨਾ ਮੈਂ ਕਿਹਾ ਕਾਂਗਰਸ ਦੇ ਬੰਦੇ ਆ ਕਾਂਗਰਸ ਨੂੰ ਵੋਟ ਪਾ ਪਰ ਕਈ ਲੋਕਾਂ ਦੀ ਸੋਚ ਇਹ ਚੱਲੀ ਹੈ ਪਰਮਾਤਮਾ ਨੇ ਉਹਨਾਂ ਨੂੰ ਵੀ ਦਿਖਾਤਾ ਵੀ ਉਹਨਾਂ ਦੇ ਪੱਲੇ ਕੀ ਹੈ ਔਰ ਸਾਡੇ ਪੱਲੇ ਜੋ ਪਿਆਰ ਲੋਕਾਂ ਨੇ ਦਿੱਤਾ ਹੈ ਉਹ ਸਾਡੇ ਸਿਰ ਅੱਖਾਂ ਦੇ ਉੱਪਰ ਹੈ ਹਮੇਸ਼ਾ ਉਹਦਾ ਸਤਿਕਾਰ ਕਰਾਂਗੇ ਤਨਦੇਹੀ ਦੇ ਨਾਲ ਕੰਮ ਕਰਾਂਗੇ ਔਰ ਆਉਣ ਵਾਲੇ ਸਮੇਂ ਵਿੱਚ ਜਿਹੜੀ ਗੱਲ 27 ਦੀ ਕਰੀਏ 2027 ਦੀ ਅਗਰ ਮੈਨੂੰ ਜਿਸ ਸਾਹ ਨਾਲ ਪਿਆਰ ਮਿਲਦਾ ਲੱਗਦਾ ਹੈ ਉਹ ਦਿਨ ਦੂਰ ਨਹੀਂ ਜਿਸ ਦਿਨ 27 ਦੀ ਸੀਟ ਵਿੱਚ ਵੀ ਕਾਂਗਰਸ ਪਾਰਟੀ ਇੱਥੇ ਦੀ ਨਿਮੈਤਗੀ ਕਰੇਗੀ ਕਿ ਕਾਂਗਰਸ ਪਾਰਟੀ ਦੇ ਮੈਂਬਰ ਨੇ ਇਕਜੁੱਟ ਹੋ ਕੇ ਜਿਹੜੇ 227 ਦਾ ਹੱਲਾ ਮਾਰਨੇ ਨੇ ਨਹੀਂ ਇਕਜੁੱਟ ਤਾਂ ਬਾਈ ਜੀ ਆਪਾਂ ਗੱਲਾਂ ਕਹਿ ਦਾਂ ਨੇ ਇਕਜੁੱਟ ਤਾਂ ਲੋਕਾਂ ਦੇ ਮਨਾਂ 'ਚ ਫਰਕ ਹੁੰਦਾ ਪਰ ਮੇਰੇ ਮਨ 'ਚ ਪੂਰਾ ਫਰਕ ਨਹੀਂ ਹੈ ਆਓ ਮੈਂ ਝੂਠੀਆਂ ਗੱਲਾਂ ਨਹੀਂ ਕਰਦਾ ਵੀ ਇਕਜੁੱਟਤਾ ਦੇ ਨਾਲ ਕਾਂਗਰਸ ਪਾਰਟੀ ਇਕਜੁੱਟਤਾ ਦੇ ਨਾਲ ਸੀਨੀਅਰ ਜਿਹੜੀ ਹੈ ਜੋ ਫੈਸਲਾ ਕਰੇਗੀ ਜੀ ਦੇ ਹੱਥ ਰੱਖੇਗੀ ਅਸੀਂ ਉਹਦਾ ਛੱਡਾ ਚੱਕ ਕੇ ਫਿਰਾਂਗੇ ਸਾਹਿਬ ਗਲੀ ਗਲੀ ਫਿਰਾਂਗੇ ਔਰ ਮੈਨੂੰ ਇਹ ਪਤਾ ਹੈ ਕਿ ਜਿੰਨੀ ਮਿਹਨਤ ਅਸੀਂ ਕਰ ਰਹੇ ਹਾਂ ਪਰਮਾਤਮਾ ਕਿਰਪਾ ਕਰੂਗਾ ਤਾਂ ਚੜ੍ਹਦੀ ਕਲਾ 'ਚ ਰਵਾਂਗੇ ਮੈਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜੋ ਅਸੀਂ ਇੱਥੇ ਇਕੱਠੇ ਹੋਏ ਆਂ ਤੇ ਸਭ ਤੋਂ ਵੱਡੀ ਕੈਂਡੀਡੇਟ ਹੈ ਸਾਡੇ ਸ਼ੁਭੀ ਵੀਰ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਇੱਥੇ ਇਕੱਠੇ ਕੀਤਾ ਤੇ ਉਹਨਾਂ ਦੀ ਬਦੌਲਤ ਹੀ ਅਸੀਂ ਸਾਰੇ ਇੱਥੇ ਆਹ ਮੁਕਾਮ ਤੱਕ ਪਹੁੰਚੇ ਆਂਗੇ ਤੇ ਮੈਂ ਅੱਗੇ ਵੀ ਇਹੀ ਕਰਦੀ ਆਂ 2027 ਦੇ ਵਿੱਚ ਅਸੀਂ ਸਾਰੇ ਜਣੇ ਇਕਜੁੱਟ ਹੋ ਕੇ ਅੱਗੇ ਹੋਰ ਵੀ ਮਿਹਨਤ ਕਰਾਂਗੇ ਤੇ 2027 ਦੀਆਂ ਵੋਟਾਂ ਸੀ ਜਿੱਤ ਸਕੀਏ ਐਵੇਂ ਆ ਜੀ ਕੱਲ ਪੀ ਮਤਲਬ ਅਸੀਂ ਸਾਰੀ ਇਕਤਾ ਪਹਿਲੀ ਗੱਲ ਤਾਂ ਵੀ ਨਵੇਂ ਕੈਂਡੀਡੇਟ ਸੀ ਅਸੀਂ ਕੋਈ ਪੁਰਾਣੇ ਬੁਲਾਰੇ ਜਾਂ ਪੁਰਾਣੇ ਕੋਈ ਮੰਤਰੀ ਨਹੀਂ ਸੀ ਸਾਡੇ ਤੇ ਸ਼ੋਗਮ ਵੀਰ ਜੀ ਸਾਡੇ ਨਾਲ ਅੱਗੇ ਮਤਲਬ ਹੱਥ ਨਾਲ ਹੱਥ ਫੜ ਕੇ ਸਾਡੀ ਕੰਵੈਨ ਕਰਦੇ ਰਹੇ ਉਹਦੇ ਸਦਕਾ ਅਸੀਂ ਬਲਾਕ ਸ਼ਾਂਤੀ ਪ੍ਰਵਾਹੀ ਤੋਂ ਮੇਰੇ ਭੈਣ ਜੀ ਅਤੇ ਬਲਾਕ ਸ਼ਾਂਤੀ ਕਾਤਰੋਂ ਤੋਂ ਭੈਣ ਜੀ ਇਹ ਇੱਕ ਆਪਣੇ ਧੂਰੀ ਤੋਂ ਇਹ ਤਿੰਨੇ ਭੈਣ ਜੀਆਂ ਜਿੱਤੇ ਨੇ ਤੇ ਮੈਂ ਜ਼ਿਲ੍ਹਾ ਪ੍ਰੀਸ਼ਦ ਤੋਂ ਲੜਿਆ ਜਿਹਦੇ ਚ ਸਾਡਾ ਸਿਰਫ 1900 1800 ਵੋਟ ਦਾ ਫਰਕ ਰਿਹਾ ਜਿਹਦੇ ਚ ਅਸੀਂ ਪੂਰੀ ਮਤਲਬ ਮਿਹਨਤ ਕੀਤੀ ਸਾਨੂੰ ਇੰਨਾ ਪਿਆਰ ਮਿਲਿਆ ਹਲਕੇ ਤੋਂ ਮਤਲਬ ਅਸੀਂ ਬਿਨਾ ਕਿਸੇ ਲੀਡਰਾਂ ਦੀ ਉਸ ਤੋਂ ਕਿਉਂਕਿ ਸਰਕਾਰ ਵੀ ਉਲਟ ਹੋਣਾ ਤੇ ਸਾਰੇ ਸਰਪੰਚ ਮੈਂਬਰਾਂ ਦਾ ਸਾਡੇ ਉਲਟ ਹੋਣਾ ਇਸ ਕਰਕੇ ਵੀ ਅਸੀਂ ਫੇਰ ਵੀ ਬਹੁਤ ਜ਼ਿਆਦੇ ਮਤਲਬ ਖੁਸ਼ਕਿਸਮਤ ਮੰਨਦੇ ਆ ਵੀ ਸਾਨੂੰ ਇੰਨਾ ਪਿਆਰ ਮਿਲਿਆ ਇਲਾਕੇ ਚੋਂ ਵੀ ਅਸੀਂ ਉਹ ਸਾਰਿਆਂ ਦਾ ਧੰਨਵਾਦ ਵੀ ਕਰਦੇ ਆ ਮਾਤਾਂ ਭੈਣਾਂ ਦਾ ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਜਿਵੇਂ ਲੱਗਦਾ ਇੱਕ ਗ੍ਰੀਪ ਕਰਵਾਨੇ ਦੇ ਵਿੱਚੋਂ ਉੱਠ ਕੇ ਤੁਸੀਂ ਅੱਜ ਇਹ ਚੋਨਾ ਲੜੀਆਂ ਹਾਂਜੀ ਮਤਲਬ ਜਿਵੇਂ ਭਗਵੰਤ ਜੀ ਸਾਹਿਬ ਵੀ ਕਹਿੰਦੇ ਸੀ ਵੀ ਆਮ ਘਰਾਂ ਦੇ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਮਤਲਬ ਉਹਨਾਂ ਦੇ ਵਿਰੁੱਧ ਜਿਹੜਾ ਲੜਿਆਂਗੇ ਉਹਦੇ 'ਚ ਸਾਨੂੰ ਐ ਲੱਗਦਾ ਵੀ ਮਤਲਬ ਇੰਨਾ ਪਿਆਰ ਦੇਣਾ ਲੋਕਾਂ ਦਾ ਸਾਡੇ ਲਈ ਬਹੁਤ ਜ਼ਿਆਦੇ ਅੱਗੇ ਵਾਸਤੇ ਐ ਲੱਗਦਾ ਵੀ 2027 ਦਾ ਰਸਤਾ ਸਾਡਾ ਬਹੁਤ ਪੱਧਰ ਹੋ ਚੱਲਿਆ ਇਹਦੇ 'ਚ ਅਸੀਂ ਐ ਮੰਨਦੇ ਆਂ ਵੀ ਕਾਂਗਰਸ ਪਾਰਟੀ ਦੀਆਂ ਜੜਾਂ ਅਸੀਂ ਮਜ਼ਬੂਤ ਕਰ ਲਈਆਂ ਬਸ ਅੱਗੇ 2027 'ਚ ਇਹ ਹਵਾ ਦਾ ਬੁੱਲਾ ਇਦਾਂ ਵਗਣਾ ਵੀ ਇਹ ਝਾੜੂ ਤੋਂ ਅਸੀਂ ਬਿਲਕੁਲ ਸਾਫ਼ ਕਰਦੇ ਆਂਗੇ ਜਿਨ੍ਹਾਂ ਨੇ ਸਾਡੀ ਮਿਹਨਤ ਨੂੰ ਜ਼ਾਇਆ ਨਹੀਂ ਜਾਣ ਦਿੱਤਾ ਜਿਨ੍ਹਾਂ ਨੇ ਵੇਖਿਆ ਕਿ ਅਸੀਂ ਨਵੀਂ ਸੋਚ ਵਾਲੇ ਬੰਦੇ ਨਿਵੇਕਲ ਕੰਮ ਕਰਨੇ ਚਾਹੁੰਦੇ ਆ ਉਹ ਪ੍ਰਾਣੀਆਂ ਰੀਤ ਰਵਾਜਾਂ ਤੋਂ ਉੱਪਰ ਉੱਠ ਕੇ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਲੋਕਾਂ ਨੇ ਸਾਡਾ ਸਾਥ ਦਿੱਤਾ ਔਰ ਸਾਡੇ ਚਾਰੇ ਉਮੀਦਵਾਰ ਪਾਰਟੀ ਨੇ ਮੈਨੂੰ ਸੱਤ ਦੀ ਜ਼ਿੰਮੇਵਾਰੀ ਸੌਪੀ ਸੀ ਜਿਹਦੇ ਵਿੱਚੋਂ ਚਾਰ ਉਮੀਦਵਾਰ ਅਸੀਂ ਜਿਤਾਏ ਹੈ ਔਰ ਮੈਂ ਧੰਨਵਾਦ ਕਰਦਾ ਹਾਂ ਸਾਰੀਆਂ ਭੈਣਾਂ ਦਾ ਜਿਨ੍ਹਾਂ ਨੇ ਦਿਨ ਰਾਤ ਇਕ ਕਰਕੇ ਅੱਜ ਅਸੀਂ ਇਕੱਠੇ ਹੋਏ ਹਾਂ ਇਹਨਾਂ ਦੀ ਬਦੌਲਤ ਹੈ ਇਹਨਾਂ ਨੇ ਜਿਹੜਾ ਪਿੰਡਾਂ ਵਿੱਚ ਕੰਮ ਕਰਿਆ ਜਿਹੜੀ ਮਿਹਨਤ ਕਰੀ ਹੈ ਔਰ ਪਰਮਾਤਮਾ ਇਹਨਾਂ ਨੂੰ ਚਾਰ ਚੰਦ ਲਗਾਵੇ ਇਹ ਦਿਨ ਰਾਤ ਇਦਾਂ ਹੀ ਮਿਹਨਤ ਕਰਦੇ ਰਹਿਣ ਲੋਕਾਂ ਦਾ ਸਾਥ ਇਹਨਾਂ ਨੂੰ ਮਿਲਦਾ ਰਹੇ। ਸੁਭੀ ਦੇਖਿਆ ਗਿਆ ਹੈ ਜਿਹੜੇ ਛੋਟੇ ਘਰਾਂ ਦੇ ਨੀਚੋਂ ਹੋ ਕੇ ਘਰਾਂ ਦੇ ਅੱਜ ਉੱਪਰ ਆਏ ਨੇ। ਦੁੱਯਾ ਸਤਾਈ ਦਾ ਚੋਨਾਕੇ ਨੇੜੇ ਇਹਨਾਂ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਹੈ ਨਹੀਂ ਸਰ ਦੇਖੋ ਲੋਕ ਕੋਈ ਵੀ ਵਿਅਕਤੀ ਨੂੰ ਪਿਆਰ ਕਰਨਗੇ ਜੋ ਦਿਲੋਂ ਸੱਚਾ ਹੈ ਜਿਹੜਾ ਦਿਲੋਂ ਹੀ ਝੂਠਾ ਹੈ ਫਰੇਬੀ ਹੈ ਉਹ 1-2 ਦਿਨ ਹੀ ਟਿਕਦਾ ਉਹ ਜ਼ਿਆਦਾ ਟਾਈਮ ਨਹੀਂ ਟਿਕਦਾ ਮੈਂ ਆਪ ਮੇਰਾ ਕੋਈ ਖਾਨਦਾਨ ਵਿੱਚ ਦੇਖ ਲਓ ਕੋਈ ਰਾਜਨੀਤਿਕ ਪਿਛੋਕੜ ਨਹੀਂ ਹੈ ਆਸਟ੍ਰੇਲੀਆ ਦੀ ਪੜ੍ਹਾਈ ਛੱਡ ਕੇ ਆ ਕੇ ਉਰੇ ਅਸੀਂ ਵੀ ਸੱਚੇ ਬੰਦਿਆਂ ਨੂੰ ਲੈ ਕੇ ਜਾਣਾ ਹੈ ਔਰ ਸੱਚੇ ਤਨੋਂ ਮਨੋਂ ਤਨੋਂ ਕੰਮ ਕਰਿਆ ਮਿਹਨਤ ਕਰੀਏ ਭਾਈ ਕੋਈ ਵਿਅਕਤੀ ਬਾਹਰ ਖੜੀ ਕਰਕੇ ਕਹਦੇ ਜਿੱਥੇ ਮੇਰੀ ਡਿਊਟੀ ਵੀ ਨਹੀਂ ਸੀ ਮੈਂ ਨੇਮੋ ਧਰਮੀ ਕਹਿੰਦਾ ਮੈਂ ਇੱਕ ਉਥੇ ਇਹ ਨਹੀਂ ਕਿਹਾ ਵੀ ਕਾਂਗਰਸ ਇਹ ਨਹੀਂ ਕਿ ਆ ਵੀ ਉਹ ਤਾਂ ਆਪਰੇਸ਼ਨ ਕਰਨਾ ਮੈਂ ਕਿਹਾ ਕਾਂਗਰਸ ਦੇ ਬੰਦੇ ਆ ਕਾਂਗਰਸ ਨੂੰ ਵੋਟ ਪਾ ਪਰ ਕਈ ਲੋਕਾਂ ਦੀ ਸੋਚ ਇਹ ਚੱਲੀ ਹੈ ਪਰਮਾਤਮਾ ਨੇ ਉਹਨਾਂ ਨੂੰ ਵੀ ਦਿਖਾਤਾ ਵੀ ਉਹਨਾਂ ਦੇ ਪੱਲੇ ਕੀ ਹੈ ਔਰ ਸਾਡੇ ਪੱਲੇ ਜੋ ਪਿਆਰ ਲੋਕਾਂ ਨੇ ਦਿੱਤਾ ਉਹ ਸਾਡੇ ਸਿਰ ਅੱਖਾਂ ਦੇ ਉੱਪਰ ਹੈ ਹਮੇਸ਼ਾ ਉਹਦਾ ਸਤਿਕਾਰ ਕਰਾਂਗੇ ਤਨਦੇਹੀ ਦੇ ਨਾਲ ਕੰਮ ਕਰਾਂਗੇ ਔਰ ਆਉਣ ਵਾਲੇ ਸਮੇਂ ਵਿੱਚ ਜਿਹੜੀ ਗੱਲ 27 ਦੀ ਕਰੀਏ 2027 ਦੀ ਅਗਰ ਮੈਨੂੰ ਜਿਸ ਸਾਹ ਨਾਲ ਪਿਆਰ ਮਿਲਦਾ ਲੱਗਦਾ ਹੈ ਉਹ ਦਿਨ ਦੂਰ ਨਹੀਂ ਜਿਸ ਦਿਨ 27 ਦੀ ਸੀਟ ਵਿੱਚ ਵੀ ਕਾਂਗਰਸ ਪਾਰਟੀ ਇੱਥੇ ਉਹਦੀ ਨਿਮਹਿਤਗੀ ਕਰੇਗੀ ਕਾਂਗਰਸ ਪਾਰਟੀ ਜਿਹੜੇ ਮੈਂਬਰ ਨੇ ਇਕਜੁੱਟ ਹੋ ਕੇ ਜਿਹੜੇ 2027 ਦਾ ਹੱਲਾ ਮਾਰਨਗੇ ਨਹੀਂ ਇਕਜੁੱਟ ਤਾਂ ਬਾਈ ਜੀ ਆਪਾਂ ਗੱਲਾਂ ਕਹਿਦਾਂ ਨੇ ਇਕਜੁੱਟ ਤਾਂ ਲੋਕਾਂ ਦੇ ਮਨਾਂ 'ਚ ਫਰਕ ਹੁੰਦਾ ਪਰ ਮੇਰੇ ਮਨ 'ਚ ਪੂਰਾ ਫਰਕ ਨਹੀਂ ਹੈ ਆਓ ਮੈਂ ਝੂਠੀਆਂ ਗੱਲਾਂ ਨਹੀਂ ਕਰਦਾ ਵੀ ਇਕਜੁੱਟਤਾ ਦੇ ਨਾਲ ਕਾਂਗਰਸ ਪਾਰਟੀ ਇਕਜੁੱਟਤਾ ਦੇ ਨਾਲ ਸੀਨੀਅਰ ਜਿਹੜੀ ਹੈ ਜੋ ਫੈਸਲਾ ਕਰੇਗੀ ਜੀ ਦੇ ਹੱਥ ਰੱਖੇਗੀ ਅਸੀਂ ਉਹਦਾ ਚੰਡਾ ਚੱਕ ਕੇ ਫਿਰਾਂਗੇ ਸਾਬ ਗਲੀ ਗਲੀ ਫਿਰਾਂਗੇ ਔਰ ਮੈਨੂੰ ਇਹ ਪਤਾ ਹੈ ਕਿ ਜਿੰਨੀ ਮਿਹਨਤ ਅਸੀਂ ਕਰ ਰਹੇ ਹਾਂ ਪਰਮਾਤਮਾ ਕਿਰਪਾ ਕਰੂਗਾ ਤਾਂ ਚੜ੍ਹਦੀ ਕਲਾ ਚੜ੍ਹਾਂਗੇ ਮੈਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜੋ ਅਸੀਂ ਇੱਥੇ ਇਕੱਠੇ ਹੋਏ ਆਂ ਤੇ ਸਭ ਤੋਂ ਵੱਡੀ ਕੈਂਡੀਡੇਟ ਹੈ ਸਾਡੇ ਸ਼ੁਭੀ ਵੀਰ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਇੱਥੇ ਇਕੱਠੇ ਕੀਤਾ ਤੇ ਉਹਨਾਂ ਦੀ ਬਦੌਲਤ ਹੀ ਅਸੀਂ ਸਾਰੇ ਇੱਥੇ ਆਹ ਮੁਕਾਮ ਤੱਕ ਪਹੁੰਚੇ ਆਂਗੇ ਤੇ ਮੈਂ ਅੱਗੇ ਵੀ ਇਹੀ ਕਰਦੀ ਆਂ 2027 ਦੇ ਵਿੱਚ ਅਸੀਂ ਸਾਰੇ ਜਣੇ ਇਕਜੁੱਟ ਹੋ ਕੇ ਅੱਗੇ ਹੋਰ ਵੀ ਮਿਹਨਤ ਕਰਾਂਗੇ ਤੇ 2027 ਦੀਆਂ ਵੋਟਾਂ ਸੀ ਜਿੱਤ ਸਕੀਏ ਐਵੇਂ ਆ ਜੀ ਕੱਲ ਵੀ ਮਤਲਬ ਅਸੀਂ ਸਾਰੀ ਇੱਕ ਤਾਂ ਪਹਿਲੀ ਗੱਲ ਤਾਂ ਵੀ ਨਵੇਂ ਕੈਂਡੀਡੇਟ ਸੀ ਅਸੀਂ ਕੋਈ ਪੁਰਾਣੇ ਬਲਾਰੇ ਜਾਂ ਪੁਰਾਣੇ ਕੋਈ ਮੰਤਰੀ ਨਹੀਂ ਸੀ ਸਾਡੇ ਤੇ ਸ਼ੋਗਮ ਵੀਰ ਜੀ ਸਾਡੇ ਨਾਲ ਅੱਗੇ ਮਤਲਬ ਹੱਥ ਨਾਲ ਹੱਥ ਫੜ ਕੇ ਸਾਡੀ ਕੰਬੈਨ ਕਰਦੇ ਰਹੇ ਉਹਦੇ ਸਦਕਾ ਅਸੀਂ ਬਲਾਕ ਸ਼ਾਂਤੀ ਪ੍ਰਵਾਹੀ ਤੋਂ ਮੇਰੇ ਭੈਣ ਜੀ ਅਤੇ ਬਲਾਕ ਸ਼ਾਂਤੀ ਕਾਤਰੋਂ ਤੋਂ ਭੈਣ ਜੀ ਇਹ ਇੱਕ ਆਪਣੇ ਧੂਰੀ ਤੋਂ ਇਹ ਤਿੰਨੇ ਭੈਣ ਜੀਆਂ ਜਿੱਤੇ ਨੇ ਤੇ ਮੈਂ ਜ਼ਿਲ੍ਹਾ ਪ੍ਰੀਸ਼ਦ ਤੋਂ ਲੜਿਆ ਜਿਹਦੇ ਚ ਸਾਡਾ ਸਿਰਫ 1900 1800 ਵੋਟ ਦਾ ਫਰਕ ਰਿਹਾ ਜਿਹਦੇ ਚ ਅਸੀਂ ਪੂਰੀ ਮਤਲਬ ਮਿਹਨਤ ਕੀਤੀ ਸਾਨੂੰ ਇੰਨਾ ਪਿਆਰ ਮਿਲਿਆ ਹਲਕੇ ਤੋਂ ਮਤਲਬ ਅਸੀਂ ਬਿਨਾ ਕਿਸੇ ਲੀਡਰਾਂ ਦੀ ਉਸ ਤੋਂ ਕਿਉਂਕਿ ਸਰਕਾਰ ਵੀ ਉਲਟ ਹੋਣਾ ਤੇ ਸਾਰੇ ਸਰਪੰਚ ਮੈਂਬਰਾਂ ਦਾ ਸਾਡੇ ਉਲਟ ਹੋਣਾ ਇਸ ਕਰਕੇ ਵੀ ਅਸੀਂ ਫੇਰ ਵੀ ਬਹੁਤ ਜ਼ਿਆਦੇ ਮਤਲਬ ਖੁਸ਼ਕਿਸਮਤ ਮੰਨਦੇ ਆ ਵੀ ਸਾਨੂੰ ਇੰਨਾ ਪਿਆਰ ਮਿਲਿਆ ਇਲਾਕੇ ਚ ਵੀ ਅਸੀਂ ਉਹਦਾ ਸਾਰਿਆਂ ਦਾ ਧੰਨਵਾਦ ਵੀ ਕਰਦੇ ਆ ਮਾਤਾਂ ਭੈਣਾਂ ਦਾ ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਜਿਵੇਂ ਲੱਗਦਾ ਇੱਕ ਗਰੀਪ ਕਰਵਾਨੇ ਦੇ ਵਿੱਚੋਂ ਉੱਠ ਕੇ ਤੁਸੀਂ ਅੱਜ ਇਹ ਚੋਣਾ ਲੜੀਆਂ ਹਾਂਜੀ ਮਤਲਬ ਜਿਵੇਂ ਭਗਵਾਨ ਤੁਮਨ ਸਾਹਿਬ ਵੀ ਕਹਿੰਦੇ ਸੀ ਵੀ ਆਮ ਘਰਾਂ ਦੇ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਮਤਲਬ ਉਹਨਾਂ ਦੇ ਵਿਰੁੱਧ ਜਿਹੜਾ ਲੜਿਆਂਗੇ ਉਦੇ ਚ ਸਾਨੂੰ ਐ ਲੱਗਦਾ ਵੀ ਮਤਲਬ ਇੰਨਾ ਪਿਆਰ ਦੇਣਾ ਲੋਕਾਂ ਦਾ ਸਾਡੇ ਲਈ ਬਹੁਤ ਜ਼ਿਆਦੇ ਅੱਗੇ ਵਾਸਤੇ ਐ ਲੱਗਦਾ ਵੀ 2027 ਦਾ ਰਸਤਾ ਸਾਡਾ ਬਹੁਤ ਪੱਧਰ ਹੋ ਚੱਲਿਆ ਇਹਦੇ ਚ ਅਸੀਂ ਐ ਮੰਨਦੇ ਆਂ ਵੀ ਕਾਂਗਰਸ ਪਾਰਟੀ ਦੀਆਂ ਜੜਾਂ ਅਸੀਂ ਮਜ਼ਬੂਤ ਕਰ ਲਈਆਂ ਬਸ ਅੱਗੇ 2027 ਚ ਇਹ ਹਵਾ ਦਾ ਬੁੱਲਾ ਇਦਾਂ ਵਗਣਾ ਵੀ ਇਹ ਝਾੜੂ ਤੋਂ ਅਸੀਂ ਬਿਲਕੁਲ ਸਾਫ਼ ਕਰਦੇ ਆਂ